ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। 4 ਕੁ ਵਜੇ ਦੇ ਕਰੀਬ ਪਾਠੀ ਦੇ ਬੋਲਣ ਨਾਲ ਹੀ ਉਸ ਦੀ ਅੱਖ ਖੁੱਲ੍ਹ ਗਈ। ਸੁੱਜੀਆਂ ਲਾਲ ਅੱਖਾਂ ਵਿੱਚੋਂ ਊਣੀ ਦਰਪਣ ਸਾਫ਼ ਝਲਕ ਰਿਹਾ ਸੀ। ਫਰਿੱਜ ਵਿੱਚੋਂ ਪਾਣੀ ਦੀ ਬੋਤਲ ਕੱਢ ਗਲਾਸ ਭਰ ਫਰਿੱਜ ਬੰਦ ਕਰ ਕਿੰਨੀ ਹੀ ਦੇਰ ਫਰਿੱਜ ਦਾ ਹੈਂਡਲ ਫੜੀ ਉਹ ਕੁਝ ਸੋਚਦਾ ਰਿਹਾ। ਪਾਣੀ ਪੀ ਬੈਠਕ ਵਿੱਚ ਆ ਕੇ ਲੰਮਾ ਪੈ ਗਿਆ। ਪਰ ਬੇਚੈਨੀ ਉਸ ਨੂੰ ਅੱਖਾਂ ਝਪਕਣ ਦੀ ਵੀ ਮੋਹਲਤ ਨਹੀਂ ਸੀ ਦੇ ਰਹੀ। ਉਹਨੇ ਉੱਠ ਕੇ ਮੂੰਹ ਧੋ ਸਿਰ ਤੇ ਪਰਨਾ ਬੰਨ੍ਹਿਆ ਤੇ ਗੁਰਦੁਆਰੇ ਦਾ ਰਾਹ ਪੈ ਗਿਆ। ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਕੇ ਉਹ ਦਰਬਾਰ ਸਾਹਿਬ ਜਾ ਬੈਠਾ, ਪਰ ਪਾਠੀ ਦਾ ਬੋਲਿਆ ਇੱਕ ਵੀ ਸ਼ਬਦ ਉਹਦੇ ਕੰਨੀਂ ਨਾ ਪਿਆ। ਉਹਦੇ ਅੰਦਰ ਤਾਂ ਹਜ਼ਾਰਾਂ ਹੀ ਖ਼ਿਆਲਾਂ ਨੇ ਘੜਮੱਸ ਪਾਇਆ ਹੋਇਆ ਸੀ। ਉਹ ਆਪਣੇ ਹੀ ਖ਼ਿਆਲਾਂ ਦੇ ਵਹਿਣ ਵਿੱਚ ਡੂੰਘਾ ਵਹਿੰਦਾ ਜਾ ਰਿਹਾ ਸੀ। ਉਸ ਨੂੰ ਦੀਨ ਦੁਨੀਆ ਦੀ ਕੋਈ ਖ਼ਬਰ ਨਹੀਂ ਸੀ। ਇੱਕ ਬੱਚਾ ਅਚਾਨਕ ਰਿੜ੍ਹਦਾ-ਰਿੜ੍ਹਦਾ ਉਹਦੇ ਕੋਲ ਆਇਆ ਤਾਂ ਉਹਦੇ ਖ਼ਿਆਲਾਂ ਦੀ ਲੜੀ ਟੁੱਟ ਗਈ। ਉਸ ਨੂੰ ਉਸ ਬੱਚੇ ਦੇ ਚਿਹਰੇ ਦੀ ਮਾਸੂਮੀਅਤ ਬਹੁਤ ਦਿਲਕਸ਼ ਲੱਗੀ। ਉਸ ਦਾ ਜੀਅ ਕੀਤਾ ਕਿ ਉਹ ਘੁੱਟ ਕੇ ਬੱਚੇ ਨੂੰ ਆਪਣੇ ਗਲ ਨਾਲ ਲਾ ਲਵੇ, ਪਰ ਉਸ ਦੀ ਹਿੰਮਤ ਨਹੀਂ ਪਈ। ਪਤਾ ਨਹੀਂ ਕਿਹੜੇ ਖ਼ਿਆਲ ਉਸ ਨੂੰ ਅਜਿਹਾ ਕਰਨ ਤੋਂ ਵਰਜ ਰਹੇ ਸਨ। ਕਿੰਨੀ ਹੀ ਦੇਰ ਉਹ ਰੀਝ ਲਾ ਉਸ ਨੂੰ ਵੇਖਦਾ ਰਿਹਾ ਅਤੇ ਅਚਾਨਕ ਉਸਦੀਆ ਅੱਖਾਂ ਸਾਹਵੇਂ ਉਹ ਬੱਚੇ ਦਾ ਚਿਹਰਾ ਬਦਲ ਗਿਆ। ਹੁਣ ਉਹੀ ਬੱਚਾ ਉਸ ਨੂੰ 24-25 ਸਾਲ ਦਾ ਜਵਾਨ ਮੁੰਡਾ ਜਾਪ ਰਿਹਾ ਸੀ। ਉਸਦੇ ਚਿਹਰੇ ਦੀ ਮਾਸੂਮੀਅਤ ਉਸਦੇ ਦੇਖਦੇ ਹੀ ਦੇਖਦੇ ਅਲੋਪ ਹੋ ਗਈ। ਉਸ ਨੂੰ ਇੰਜ ਜਾਪਿਆ ਜਿਵੇਂ ਉਹ ਬਹੁਤ ਚੁਸਤ ਚਲਾਕੀਆਂ ਵਰਤਣ ਲੱਗ ਪਿਆ ਹੋਵੇ, ਜਿਵੇਂ ਉਸਨੇ ਕੁਝ ਛੁਪਾਉਣਾ ਸ਼ੁਰੂ ਕਰ ਦਿੱਤਾ ਸੀ। ਜਦੋਂ ਉਸਨੇ ਗਹੁ ਨਾਲ ਉਸ ਨੂੰ ਦੇਖਿਆ ਤਾਂ ਉਸ ਨੂੰ ਜਾਪਿਆ ਜਿਵੇਂ ਉਸਦੇ ਚਿਹਰੇ ਦੀ ਰੰਗਤ ਹੀ ਉੱਡ ਚੁੱਕੀ ਸੀ। ਪਿਲੱਤਨ ਉਸਦੇ ਚਿਹਰੇ 'ਤੇ ਸਾਫ਼ ਦਿਖਾਈ ਦੇ ਰਹੀ ਸੀ। ਉਸ ਨੂੰ ਉਸਦੀ ਬਾਂਹ 'ਤੇ ਕਾਫ਼ੀ ਲਾਲ-ਲਾਲ ਦਾਣੇ ਦਿਖਾਈ ਦਿੱਤੇ। ਉਸ ਦਾ ਜੀਅ ਡਾਢਾ ਘਬਰਾ ਉੱਠਿਆ। ਉਸ ਦਾ ਜੀਅ ਕੀਤਾ ਉਹਦੀ ਬਾਂਹ ਫੜ ਪੁੱਛੇ, "ਕੀ ਵਜ੍ਹਾ ਹੈ ਸ਼ੇਰਾ, ਕਿਹੜੇ ਰਾਹ ਤੁਰ ਪਿਆ ਹੈਂ? ਕਿਹੜੀ ਚੀਜ਼ ਹੈ ਜਿਹਨੇ ਤੇਰੀ ਮੱਤ 'ਤੇ ਹੀ ਪਰਦਾ ਪਾ ਦਿੱਤਾ? ਤੈਨੂੰ ਚੰਗੇ ਮਾੜੇ ਦੀ ਵੀ ਸੋਝੀ ਨਹੀਂ ਰਹੀ?" ਪਰ ਇਸ ਤੋਂ ਪਹਿਲਾਂ ਕਿ ਉਸਦੇ ਸਵਾਲਾਂ ਦਾ ਜਵਾਬ ਮਿਲਦਾ, ਬੱਚਾ ਅਣਜਾਣ ਵਿਅਕਤੀ ਦੁਆਰਾ ਆਪਣੀ ਬਾਂਹ ਫੜੀ ਵੇਖ ਡਡਿਆ ਪਿਆ। ਉਸ ਨੇ ਤ੍ਰਿਪਕ ਕੇ ਬੱਚੇ ਦੀ ਬਾਂਹ ਛੁਡਾ ਦਿੱਤੀ। ਬੁੱਕ-ਬੁੱਕ ਹੰਝੂ ਕੇਰਦਾ ਮਸੀਂ ਆਪਣੇ ਆਪ ਨੂੰ ਸੰਭਾਲਦਿਆਂ ਉਹ ਘਰ ਦੇ ਰਾਹੇ ਪੈ ਗਿਆ। ਪਰ ਅਜੇ ਵੀ ਉਸਦੇ ਮਨ 'ਤੇ ਬੋਝ ਸੀ। ਕਾਸ਼ ਉਸਦਾ ਪੁੱਤਰ ਗਲ ਲਾ ਉਹਨੂੰ ਆਪਣੀ ਮਜਬੂਰੀ ਦੱਸ ਜਾਂਦਾ। ਕਾਸ਼ ਉਸ ਨੂੰ ਉਹ ਸਾਰੇ ਹਾਲਾਤ ਦੱਸ ਜਾਂਦਾ ਜਿਨ੍ਹਾਂ ਤੋਂ ਅੱਕ ਕੇ ਉਹਨੇ ਇਹ ਰਾਹ ਚੁਣਿਆ। ਪਰ ਅਫ਼ਸੋਸ, ਹੁਣ ਬਹੁਤ ਦੇਰ ਹੋ ਚੁੱਕੀ ਸੀ। ਜਾਣ ਵਾਲਾ ਬਹੁਤ ਦੂਰ ਜਾ ਚੁੱਕਾ ਸੀ, ਪਰ ਜਿਉਂ ਮਗਰ ਰਹਿ ਗਏ ਉਹਨਾਂ ਦੀ ਜ਼ਿੰਦਗੀ ਵਿੱਚ ਖੜੌਤ ਆ ਚੁੱਕੀ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ।